ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇਹ ਹੈਗਾ ਸਵੇਰ ਸਵੇਰ ਦਾ ਟਾਈਮ ਤੇ ਦਿਨ ਹੈਗਾ ਜੀ ਮੰਗਲਵਾਰ ਦਾ। ਤੇ ਅੱਜ ਆਪਾਂ ਲੱਗੇ ਆ ਚੀਲਾ ਬਣਾਉਣ ਤੇ ਇੱਕ ਨਵੇਂ ਜਿਹੇ ਤਰੀਕੇ ਨਾਲ, ਉਹ ਵੀ ਮੰਮੀ ਨੇ ਦੱਸਿਆ ਸੀ। ਤੇ ਉਹ ਜਿਹੜਾ ਆਪਾਂ ਬਣਾਉਣ ਲੱਗੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੁਸੀਂ ਵੀ ਬਣਾ ਕੇ ਖਾ ਸਕਦੇ ਜੀ। ਇੱਦਾਂ ਬੱਚਿਆਂ ਵਗੈਰਾ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦੇ ਇਹ ਵਾਲੇ, ਤੇ ਬਣਦਾ ਵੀ ਬੜਾ ਹੀ ਸੌਫਟ ਵਾ, ਤੇ ਤੁਸੀਂ ਬਣਾ ਕੇ ਖਾ ਸਕਦੇ ਜੇ। ਤੁਹਾਨੂੰ ਮੈਂ ਤਰੀਕਾ ਦੱਸੂੰਗੀ ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਕਿਸ ਤਰ੍ਹਾਂ ਇਹਨੂੰ ਬਣਾਈਦਾ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਇਹ ਲੈ ਲਿਆ ਆਪਾਂ ਸੂਜੀ, ਇਹ ਵਾਲੀ ਸੂਜੀ ਅੱਧਾ ਕਿਲੋ ਦੇ ਕਰੀਬ ਸੂਜੀ ਆ, ਤੇ ਇਹਦੇ ਵਿੱਚ ਪਾਇਆ ਅਦਰਕ ਤੇ beetroots ਇਹ ਵਾਲੇ, ਤੇ ਇਹਦੇ ਵਿੱਚ ਪਾਵਾਂਗੇ ਪਿਆਜ਼, ਤੇ ਇਹਨੂੰ ਕਰੂੰਗੀ ਮੈਂ ਇਹਦੇ ਵਿੱਚ ਥੋੜਾ ਦਰੜ ਫੜੜ ਕਰੂੰਗੀ। ਪਿਆਜ਼ ਨੂੰ ਲੈਂਦੇ ਆ, ਆਪਣੇ ਅਕੋਰਡਿੰਗ ਲੈ ਲੈਣੇ ਤੁਸੀਂ ਪਿਆਜ਼। ਜੇ ਕੋਈ ਹੋਰ ਸਬਜ਼ੀ ਹੈਗੀ ਉਹ ਵੀ ਤੁਸੀਂ ਲੈ ਸਕਦੇ ਜੇ। ਤੇ ਮੈਂ ਚਾਰ ਪੰਜ ਪਿਆਜ਼ ਲਵਾਂਗੀ। ਤੇ ਇਹਦੇ ਵਿੱਚ ਜਿਹੜਾ ਲੂਣ ਮਿਰਚ ਜਿਹੜਾ ਕੁਛ ਵੀ ਹਨਾ ਮਸਾਲੇ ਪਾ ਕੇ ਤੇ ਇਹ ਚੀਲਾ ਬਣ ਜੂਗਾ। ਮੈਂ ਤੁਹਾਨੂੰ ਦੱਸਦੀ ਕਿੱਦਾਂ ਬਣਨਾ। ਇੱਕ ਟਮਾਟਰ ਪਾ ਲੂੰਗੀ ਮੈਂ, ਤੇ beetroots ਤੁਸੀਂ ਸਲਾਦ ਦੇ ਤੌਰ ਤੇ ਵੀ ਖਾ ਸਕਦੇ ਤੇ ਇੱਦਾਂ ਵੀ, ਕਿਉਂਕਿ ਅੰਦਰ ਹੀ ਜਾਣਾ ਚਾਹੀਦਾ ਵਾ, ਭਾਵੇਂ ਜਿਹੜੇ ਮਰਜ਼ੀ ਫੋਰਮ 'ਚ ਖਾਓ। ਤੇ ਇਹਦੇ ਫਾਇਦੇ ਤੁਸੀਂ ਵੇਖ ਸਕਦੇ YouTube 'ਤੇ ਕਿੰਨੇ ਜ਼ਿਆਦਾ ਫਾਇਦੇ ਆ, ਤੇ ਇਹ ਜ਼ਰੂਰ ਜਿਹੜਾ ਉਹ ਖਾਣਾ ਚਾਹੀਦਾ ਵਾ। ਮੈਂ ਮਿਰਚ ਵੀ ਪਾ ਲੂੰਗੀ ਇੱਕ ਹਰੀ, ਤੇ ਇਹਨੂੰ ਇਹਦੇ ਨਾਲ ਹੀ ਕਰ ਲਾਂਗੀ। ਇਹ ਬਹੁਤ ਹੀ ਵਧੀਆ ਵਾ ਤੇ ਇਹਨਾਂ ਨਾ ਮਸਾਲਾ ਬੜਾ ਵਧੀਆ ਹੋ ਜਾਂਦਾ। ਤੇ ਸੂਜੀ 'ਚ ਮੈਂ ਪਾਣੀ ਪਾ ਕੇ ਰੱਖ ਦੂੰਗੀ।
ਬਨੈਣ ਦੇਵਾਂ।
ਹਾਂ ਵੇਖੋ, ਇੱਦਾਂ ਇਹਨੂੰ ਪਾਣੀ ਪਾ ਕੇ ਜਿਹੜਾ ਉਹ ਰੱਖ ਦਾਂਗੇ, ਕਿਉਂਕਿ ਫੁੱਲਣ ਲੱਗਿਆ ਟਾਈਮ ਲਾਉਂਦੀ ਹੈ ਨਾ ਸੂਜੀ। ਤੇ ਇਹਨੂੰ ਇੰਨਾ ਕੁ ਜਿਹੜਾ ਪਾਣੀ ਪਾ ਕੇ ਰੱਖ ਦੂੰਗੀ, ਇਹਨੇ ਕਾਫੀ ਜ਼ਿਆਦਾ ਫੁੱਲ ਜਾਣਾ। ਫਿਰ ਮੈਂ ਜਿਹੜਾ ਮਸਾਲਾ ਵਾ ਇਹਦੇ ਵਿੱਚ ਪਾਉਂਗੀ, ਤੇ ਜਿੰਨੇ ਵੀ ਮਸਾਲੇ ਉਹ ਤੁਸੀਂ ਪਾ ਸਕਦੇ ਇਹਦੇ ਵਿੱਚ। ਆਹ ਵੇਖੋ, ਇੱਦਾਂ ਦਾ ਹੋ ਜਾਣਾ ਇਹਨੇ ਰੈੱਡ ਰੈੱਡ ਸਾਰਾ। beetroot ਖਾਓ ਤੇ ਸਵਸਥ ਹੋ ਜਾਓ। ਇਹਨੂੰ ਪਾਵਾਂਗੇ ਆਪਾਂ ਇੱਧਰ।
ਅੱਜ ਕੱਲ੍ਹ
ਇਹ ਸਾਰਾ ਮਸਾਲਾ ਜਿੰਨਾ ਵੀ ਆ ਇਹਦੇ ਵਿੱਚ ਪਾ ਲਾਂਗੇ। ਇਹਦੇ ਵਿੱਚ ਸਬਜ਼ੀਆਂ ਬਹੁਤ ਬਰੀਕ ਹੋ ਜਾਂਦੀਆਂ ਹਨਾ, ਜਿੱਦਾਂ ਦੀਆਂ ਚਾਹੀਦੀਆਂ ਹੁੰਦੀਆਂ ਉੱਦਾਂ ਦੀਆਂ, ਤੇ ਚੀਲਾ ਬਹੁਤ ਵਧੀਆ ਬਣਦਾ ਵਾ।
ਇੱਦਾਂ ਮੈਸ਼ ਕਰ ਲਾਂਗੇ। ਸੂਜੀ ਜਿੱਦਾਂ ਪਾਣੀ ਪਾ ਕੇ ਨਾ ਕਾਫੀ ਜ਼ਿਆਦਾ ਫੁੱਲ ਗਈ ਆ, ਇਹ 'ਚ ਪਾਣੀ ਹੋਰ ਜ਼ਿਆਦਾ ਪਾਵਾਂਗੇ ਤੇ
ਤੇ ਨਾਲ ਦਹੀਂ ਮਿਕਸ ਕਰਾਂਗੇ।
ਨਾਲ ਦਹੀਂ ਕਰਾਂਗੇ ਮਿਕਸ।
ਦਹੀਂ।
ਤੇ ਇਹਦੇ ਵਿੱਚ ਪਾਵਾਂਗੇ ਦਹੀਂ।
ਕਲਰ ਵੇਖੋ ਕਿੰਨਾ ਪਿਆਰਾ ਆਇਆ।
ਕਲਰ ਵੇਖੋ ਪਿੰਕ ਪਿੰਕ ਜਿਹਾ, ਉਹਦਾ ਹੀ ਆ, ਬੀਟ ਰੂਟ ਦਾ ਹੀ ਕਲਰ ਹੈ ਨਾ।
ਬੱਚੇ ਖੁਸ਼ ਹੋ ਕੇ ਖਾਣਗੇ।
ਜਿਹੜੇ ਸਿਆਣੇ ਵੀ ਖਾ ਸਕਦੇ ਤੇ ਬੱਚੇ ਵੀ ਖਾ ਸਕਦੇ। ਇੱਦਾਂ ਬੱਚੇ ਜਿਹੜੇ ਖਾਂਦੇ ਨਹੀਂ ਆ ਨਾ, ਤੇ ਇੱਦਾਂ ਖਾ ਸਕਦੇ ਚਿੱਲਾ, ਜਿੱਦਾਂ ਰੋਟੀ ਟਾਈਪ ਬਣ ਜਾਣਾ। ਇਹਨੂੰ ਤੁਸੀਂ ਦਹੀਂ ਵਗੈਰਾ ਨਾਲ ਖਾ ਸਕਦੇ ਜੇ। ਤੇ ਇਹ ਨਾਸ਼ਤੇ ਦੀ ਬਹੁਤ ਵਧੀਆ ਆਈਟਮ ਆ ਤੇ ਹੈਲਦੀ ਵੀ ਆ। ਤੇ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਤਵੇ ਤੇ ਮੈਂ ਥੋੜ੍ਹਾ ਜਿਹਾ ਘਿਓ ਜਿਹੜਾ ਲਾ ਲਿਆ ਵਾ, ਤੁਸੀਂ ਤੇਲ ਵੀ ਲਾ ਸਕਦੇ ਜਿੱਦਾਂ ਮਰਜ਼ੀ ਹੈ ਨਾ। ਤੇ ਇਹ ਗਿਆ ਤਵੇ ਦੇ ਉੱਪਰ ਤੇ ਇਹਨੂੰ ਖਿਲਾਰ ਦੇਣਾ ਇੱਦਾਂ ਕਰਕੇ, ਤੇ ਇਹ ਜਰਾ ਵੀ ਨਹੀਂ ਚਿਪਕੂਗਾ। ਇਹ ਨਹੀਂ ਹੈ ਕਿ ਤਵੇ ਨਾਲ ਚਿਪਕ ਜੂਗਾ, ਜਰਾ ਵੀ ਨਹੀਂ ਚਿਪਕੂਗਾ। ਤੁਹਾਡੇ ਸਾਹਮਣੇ ਮੈਂ ਬਣਾਉਂਗੀ। ਤੇ ਐ ਵੇਖੋ ਕਲਰ ਵੇਖੋ, ਤੁਸੀਂ ਛੋਟਾ ਵੱਡਾ ਆਪਣੇ ਅਕੋਰਡਿੰਗ ਕਰ ਸਕਦੇ ਜਿੱਦਾਂ ਮਰਜ਼ੀ। ਇੱਧਰ ਬਣ ਲੱਗੀ ਨਾਰੀਅਲ ਦੀ ਚਟਨੀ। ਇੱਦਾਂ ਲੈ ਲਿਆ ਨਾਰੀਅਲ ਤੇ ਅਦਰਕ ਦਾ ਟੁਕੜਾ ਲੈ ਲਿਆ ਇੱਕ, ਤੇ ਨਾਲ ਹਰੀ ਮਿਰਚ। ਇਹਨੂੰ ਆਪਾਂ ਜਿਹੜਾ ਉਹ ਪੀਸ ਲਾਂਗੇ। ਤੇ ਇੱਧਰ ਚਨੇ ਦੀ ਦਾਲ ਜਿਹੜੀ ਮੈਂ ਭੁੰਨ ਦੂੰਗੀ, ਇਹ ਵਿੱਚ ਜਾਊਗੀ ਤੇ ਨਾਰੀਅਲ ਦੀ ਚਟਨੀ ਆਪਣੀ ਤਿਆਰ ਹੋ ਜੂਗੀ। ਆਹ ਵੇਖੋ ਪਾਸਾ ਪਰਤਾਉਂਦੀ ਤੁਹਾਡੇ ਸਾਹਮਣੇ। ਆਹ ਵੇਖੋ ਬੜੇ ਆਸਾਨੀ ਨਾਲ ਪਰਤਾਇਆ ਜਾਂਦਾ ਤੇ ਕਲਰ ਵੇਖੋ ਕਿੰਨਾ ਵਧੀਆ ਆਇਆ। ਆਹ ਵੇਖੋ ਚਿੱਲਾ ਹੋ ਗਿਆ ਆਪਣਾ ਤਿਆਰ ਤੇ ਇਹਨੂੰ ਆਪਾਂ ਕੱਢ ਲਾਂਗੇ। ਇਹਦੇ ਵਿੱਚ ਜਰਾ ਵੀ ਤੇਲ ਨਹੀਂ ਹੈਗਾ, ਕਿਉਂਕਿ ਦੋ ਬੂੰਦਾਂ ਤੋਂ ਵੱਧ ਜਿਹੜਾ ਤੇਲ ਜਾਂ ਘਿਓ ਨਹੀਂ ਲੱਗਦਾ ਹੈਗਾ। ਤਾਂ ਵੇਖੋ ਸੁੱਕਾ ਸੁੱਕਾ ਬਣਿਆ ਵਾ। ਇਹ ਚਟਨੀ 'ਚ ਜਿਹੜੀ ਦਾਲ ਭੁੰਨੀ ਸੀ ਨਾ, ਉਹ ਵਾਲੀ ਪਾ ਦਿੱਤੀ ਹੈ ਤੇ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਨਮਕ ਜਾਊਗਾ ਤੇ ਕਾਲੀ ਮਿਰਚ ਜਾਊਗੀ ਤੇ ਆਪਣੀ ਚਟਨੀ ਨਾਰੀਅਲ ਦੀ ਜਿਹੜੀ ਉਹ ਬੜੀ ਈਜੀ ਤਰੀਕੇ ਨਾਲ ਜਿਹੜੀ ਤਿਆਰ ਹੋ ਜੂਗੀ। ਇਹਦੇ ਵਿੱਚ ਜਾਊਗਾ ਥੋੜ੍ਹਾ ਜਿਹਾ ਦਹੀਂ, ਬਸ। ਚਟਨੀ ਤੇ ਆਪਣੀ ਹੋ ਗਈ ਤਿਆਰ ਤੇ ਇਹਨੂੰ ਤੜਕਾ ਲਾਵਾਂਗੇ ਆਪਾਂ। ਦੋ ਚਮਚ ਤੇਲ ਦੇ ਪਾਵਾਂਗੇ ਤੇ ਰਾਈ ਦਾ ਤੜਕਾ ਲਾਵਾਂਗੇ ਆਪਾਂ। ਰਾਈ ਇਹ 'ਚ ਪਾਵਾਂਗੇ ਆਪਾਂ ਰਾਈ। ਇਹ ਹੋ ਗਈ ਤਿਆਰ ਆਪਣੀ ਚਟਨੀ। ਵੇਖੋ।
ਹੈਵੀ ਜਿਹਾ ਨਾਸ਼ਤਾ ਕਰਨ ਤੋਂ ਬਾਅਦ ਮੈਂ ਆ ਗਈ ਥੋੜ੍ਹੇ ਜਿਹੇ ਨਾ ਕੱਪੜੇ ਧੋਣ ਵਾਲੇ ਸੀ, ਜਿੱਦਾਂ ਬੱਚੇ ਵਗੈਰਾ ਨੇ ਨਹਾਤਾ ਸੀ।
ਅਤੇ ਉਹ ਨਾ ਕੱਪੜੇ ਪਏ ਸੀ, ਉਹ ਮੈਂ ਕਿਹਾ ਚੱਲ ਨਾਲ ਹੀ ਧੋ ਦਿੰਦੀ ਹਾਂ, ਫਿਰ ਕਿੱਥੇ ਨਾ ਸਵੇਰੇ ਧੋਂਦੇ ਰਵਾਂਗੇ। ਅਤੇ ਜਿਹੜੇ ਸਵੇਰੇ ਦੇ ਕੱਪੜੇ ਉੱਦਾਂ ਉੱਦਾਂ ਨਾ ਧੁੱਪ ਗਏ ਸੀ ਸਾਰੇ, ਅਤੇ ਥੋੜ੍ਹੇ ਜਿਹੇ ਹੀ ਉਹ ਮੈਂ ਕਿਹਾ ਚੱਲ ਹੱਥ ਨਾਲ ਹੀ ਧੋ ਦਿੰਦੀ, ਉੱਦਾਂ ਤਾਂ ਮਸ਼ੀਨ ਦੇ ਵਿੱਚ ਹੀ ਧੁੱਪ ਗਏ ਸੀ। ਅਤੇ ਉਹ ਵੀ ਸਵੇਰ ਦੇ ਪਾਏ, ਉਹ ਵੀ ਸੁੱਕ ਗਏ ਹੋਣੇ ਆ। ਅਤੇ ਨਾਸ਼ਤਾ ਕਰਨ ਤੋਂ ਬਾਅਦ, ਬੱਚਿਆਂ ਨੂੰ ਨਵਾ ਤੋਂ ਬਾਅਦ ਜਿਹੜਾ ਹੀ ਮੈਂ ਆ ਗਈ ਸੀ ਫਿਰ ਕਿ ਕੱਪੜੇ ਜਿਹੜੇ ਉਹ ਲਾਹੁਣ ਵਾਸਤੇ, ਅਤੇ ਜਿਹੜੇ ਸੁੱਕ ਗਏ ਉਹ ਲਾਹ ਲਿਆਉਂਗੀ ਅਤੇ ਇਹ ਜਿਹੜੇ ਗਿੱਲੇ ਉਹ ਪਾ ਦੂੰਗੀ ਮੈਂ। ਅਤੇ ਇੱਦਾਂ ਹੀ ਆ ਕਿ ਛੇਤੀ ਛੇਤੀ ਨਾ ਕੰਮ ਹੋ ਜਾਂਦਾ, ਬੱਚਿਆਂ ਤੋਂ ਫਰੀ ਹੋ ਜਾਣਾ, ਫਿਰ ਕੋਈ ਇੰਨਾ ਜ਼ਿਆਦਾ ਦਿੱਕਤ ਨਹੀਂ ਹੁੰਦੀ ਹੈਗੀ। ਨਾਸ਼ਤਾ ਕਰਨ ਤੋਂ ਬਾਅਦ ਜਿਹੜਾ ਹੀ ਮੈਂ ਸਾਰੇ ਕੰਮ ਕਰਕੇ ਅਤੇ ਬੱਚੇ ਨਵਾ ਨਵੂ ਕੇ ਅਤੇ ਉਹਨੂੰ ਮੈਂ ਸਵਾ ਦਿੱਤਾ ਸੀ, ਅਤੇ ਸਵਾਉਣ ਤੋਂ ਬਾਅਦ ਫਿਰ ਮੈਂ ਜਿਹੜੇ ਉਹ ਸਾਰੇ ਕੰਮ ਕਰਦੀ ਹਾਂ। ਅਤੇ ਦੋਵਾਂ ਬੱਚਿਆਂ ਨਾਲ ਇੱਦਾਂ ਵਾ ਕਿ ਇੱਕ ਨੂੰ ਸਕੂਲ ਭੇਜ ਦਿਓ ਅਤੇ ਦੂਜੇ ਵੱਲ ਜਿਹੜਾ ਧਿਆਨ ਦਿੱਤਾ ਜਾਂਦਾ ਵਾ। ਜੇ ਦੋਵੇਂ ਘਰ ਹੋਣ ਤਾਂ ਫਿਰ ਜਿਹੜਾ ਉਹ ਥੋੜ੍ਹੀ ਜਿਹੀ ਦਿੱਕਤ ਹੁੰਦੀ ਆ, ਬਟ ਇਹ ਆ ਕਿ ਮੈਨੇਜ ਕਰਨਾ ਹੌਲੀ ਹੌਲੀ ਬੰਦਾ ਜਦੋਂ ਮੈਨੇਜ ਕਰ ਲੈਂਦਾ ਵਾ ਬੱਚਿਆਂ ਦੇ ਨਾਲ, ਅਤੇ ਉਹ ਫਿਰ ਨਾ ਆਦਤ ਬਣ ਜਾਂਦੀ ਆ ਕਿ ਇਹ ਤੋਂ ਬਾਅਦ ਆਪਾਂ ਆਹ ਵਾਲਾ ਕੰਮ ਕਰਨਾ, ਇਹ ਤੋਂ ਬਾਅਦ ਆਹ ਵਾਲਾ, ਅਤੇ ਫਿਰ ਬੱਚਿਆਂ ਨੂੰ ਵੀ ਕੋਈ ਦਿੱਕਤ ਨਹੀਂ ਹੁੰਦੀ ਅਤੇ ਆਪਣੇ ਆਪ ਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਅਤੇ ਉਹ ਰੂਟੀਨ ਜਿਹੀ ਬਣ ਜਾਂਦੀ ਆ ਆਪਣੀ। ਅਤੇ ਮੈਂ ਜਿਹੜਾ ਇਹਨਾਂ ਨਵਾਉਣ ਤੋਂ ਬਾਅਦ ਹੀ ਮਤਲਬ ਜਿੰਨੇ ਵੀ ਕੰਮ ਪੈਂਡਿੰਗ ਹੁੰਦੇ ਉਹ ਮੈਂ ਕਰ ਲੈਂਦੀ ਹਾਂ ਫਿਰ। ਅਤੇ ਇੱਥੇ ਆ ਗਏ ਆਪਾਂ ਅਤੇ ਧੁੱਪ ਬਹੁਤ ਜ਼ਿਆਦਾ ਲੱਗੀ ਸੀ, ਅਤੇ ਇਹ ਆ ਕਿ ਪਾਉਂਦਿਆਂ ਪਾਉਂਦਿਆਂ ਹੁਣ ਇਹ ਆ ਵੀ ਕੱਪੜੇ ਜਿਹੜੇ ਸੁੱਕ ਜਾਂਦੇ ਆ, ਅਤੇ ਮੈਂ ਪ੍ਰੈਸ ਵਾਲੇ ਜਿਹੜੇ ਉਹ ਪਹਿਲਾਂ ਲਾਹ ਲਿਆਉਂਦੀ ਹਾਂ। ਪ੍ਰੈਸ ਵਾਲੇ ਲਾਹ ਕੇ ਅਤੇ ਉਹਨਾਂ ਨੂੰ ਪ੍ਰੈਸ ਕਰ ਲੈਂਦੀ ਹਾਂ, ਅਤੇ ਜਿਹੜੇ ਦੂਸਰੇ ਕੱਪੜੇ ਹੁੰਦੇ ਉਹ ਫਿਰ ਥੋੜ੍ਹੀ ਜਿਹੀ ਧੁੱਪ ਉਹਨਾਂ ਨੂੰ ਜ਼ਿਆਦਾ ਲਗਾਉਣੀ ਪੈਂਦੀ ਆ, ਅਤੇ ਲਵਾ ਕੇ ਅਤੇ ਫਿਰ ਉਹ ਵੀ ਤੈਅ ਕਰਕੇ ਮਤਲਬ ਗਿਆਰਾਂ ਸਾਢੇ ਗਿਆਰਾਂ ਤੱਕ ਜਿਹੜਾ ਸਾਰਾ ਕੰਮ ਜਿਹੜਾ ਉਹ ਫਿਨਿਸ਼ ਹੋ ਜਾਂਦਾ, ਕੱਪੜੇ ਵਗੈਰਾ ਤੈਅ ਹੋ ਜਾਂਦੇ, ਪ੍ਰੈਸ ਹੋ ਜਾਂਦੇ, ਸਾਂਭੇ ਜਾਂਦੇ ਆ, ਅਤੇ ਫਿਰ ਆਪਣੀ ਸਾਰੀ ਦੁਪਹਿਰ, ਸਾਰਾ ਪੂਰਾ ਦਿਨ ਜਿਹੜਾ ਵਾ ਉਹ ਬੱਚੇ ਵਾਸਤੇ ਹੀ ਹੁੰਦਾ ਵਾ। ਕੱਪੜੇ ਅੱਜ ਨਾ ਵੈਸੇ ਵੀ ਜ਼ਿਆਦਾ ਹੋ ਗਏ ਸੀ ਕੱਪੜੇ, ਇਹ ਸੰਡੇ ਨੂੰ ਧੋਤੇ ਨਹੀਂ ਸੀ ਅਤੇ ਮੰਡੇ ਨੂੰ ਵੀ ਨਹੀਂ ਸੀ ਧੋਤੇ ਮੇਰੇ ਖਿਆਲ ਨਾਲ। ਅਤੇ ਸੰਡੇ ਨੂੰ ਇਹ ਹੁੰਦਾ ਕਿ ਇਹ ਸਾਰੇ ਘਰ ਹੁੰਦੇ ਆ ਅਤੇ ਸਾਨੂੰ ਇਹ ਹੁੰਦਾ ਕਿ ਸਫਾਈ ਵਗੈਰਾ ਹੋ ਜੇ, ਕੱਪੜੇ ਚਲੋ ਅਗਲੇ ਦਿਨ ਧੁੱਪ ਜਾਣਗੇ, ਬਟ ਸੋਮਵਾਰ ਵੀ ਨਹੀਂ ਧੁੱਪੇ, ਫਿਰ ਮੰਗਲਵਾਰ ਜਿਹੜੇ ਉਹ ਜ਼ਿਆਦਾ ਹੋ ਗਏ ਕੱਪੜੇ, ਅਤੇ ਫਿਰ ਇਸ ਕਰਕੇ ਨਾ ਮੈਨੂੰ ਦੋ ਫੇਰੇ ਲਾਉਣੇ ਪਏ, ਉੱਪਰ ਥੱਲੇ ਉੱਪਰ ਥੱਲੇ, ਅਤੇ ਲਾਹ ਲਏ ਸੀ ਕੱਪੜੇ ਅਤੇ ਤੈਅ ਵੀ ਹੋ ਗਏ ਸੀ, ਸਾਰੇ ਕੰਮ ਜਿਹੜੇ ਹੋ ਗਏ ਸੀ। ਅਤੇ ਬੱਚਿਆਂ ਨਾਲ ਇਹ ਵਾ ਕਿ ਜਦੋਂ ਸੁੱਤਾ ਹੁੰਦਾ ਬੱਚਾ ਤਾਂ ਉਦੋਂ ਆਪਾਂ ਸਾਰੇ ਕੰਮ ਜਿਹੜੇ ਉਹ ਕਰ ਸਕਦੇ ਹਾਂ। ਇੱਕ ਮਾਂ ਨੂੰ ਤਾਂ ਰੈਸਟ ਚਲੋ ਨਹੀਂ ਮਿਲਦੀ ਹੈਗੀ, ਬਟ ਇਹ ਆ ਕਿ ਕੰਮ ਜਿਹੜੇ ਉਹ ਹੋ ਜਾਂਦੇ ਆ ਜਦੋਂ ਬੱਚਾ ਸੁੱਤਾ ਹੋਵੇ, ਹੈ ਨਾ, ਜਲਦੀ ਜਲਦੀ ਜਿਹੜੇ ਉਹ ਕੰਮ ਜਿਹੜੇ ਉਹ ਫਿਨਿਸ਼ ਕਰ ਲੈਂ ਕਰ ਲਏ ਜਾਂਦੇ ਆ। ਇਹ ਆ ਕਿ ਆਦਤ ਬਣ ਜਾਂਦੀ ਆ ਆਪਣੀ ਕਿ ਹਾਂ ਬੱਚੇ ਨੇ ਵੀ ਇਸ ਟਾਈਮ 'ਤੇ ਸੌਣਾ ਵਾ, ਇਸ ਟਾਈਮ 'ਤੇ ਉੱਠਣਾ ਵਾ, ਇਸ ਟਾਈਮ 'ਤੇ ਭੁੱਖ ਲੱਗਣੀ, ਹੈ ਨਾ। ਬੱਚੇ ਦਾ ਜਿਹੜਾ ਥੋ ਹੌਲੀ ਹੌਲੀ ਜਿਹੜਾ ਵਾ ਨਿਊ ਬੋਰਨ ਜਿਹੜੇ ਬੇਬੀ ਆ, ਉਹਨਾਂ ਦਾ ਜਿਹੜਾ ਹੌਲੀ ਹੌਲੀ ਜਿਹੜਾ ਆਦਤ ਬਣ ਜਾਂਦੀ ਆ, ਅਤੇ ਸਾਨੂੰ ਵੀ ਪਤਾ ਲੱਗ ਜਾਂਦਾ ਕਿ ਉਹਨਾਂ ਦਾ ਕਿਹੜਾ ਟਾਈਮ ਕੀ ਕਰਨ ਦਾ, ਹੈ ਨਾ, ਸ਼ੂਸ਼ੂ ਪੋਟੀ ਕਰਨ ਦਾ ਵਾ ਜਾਂ ਕੀ ਹੈ ਨਾ, ਅਤੇ ਸਾਰਾ ਜਿਹੜਾ ਉਹ ਪਤਾ ਚੱਲ ਜਾਂਦਾ ਵਾ, ਅਤੇ ਇਸ ਕਰਕੇ ਜਿਹੜਾ ਉਹ ਕੰਮ ਕਰਨਾ ਵੀ ਜਿਹੜਾ ਉਹ ਈਜ਼ੀ ਹੋ ਜਾਂਦਾ ਵਾ। ਜਿੱਦਾਂ ਕਿ ਬੱਚਿਆਂ ਨੂੰ ਆਦਤ ਪਾਓ, ਉੱਦਾਂ ਹੀ ਬੱਚਿਆਂ ਨੂੰ ਜਿਹੜੀ ਆਦਤ ਪੈ ਜਾਂਦੀ ਆ, ਹੈ ਨਾ।
ਅਤੇ ਇੱਥੇ ਜਿਹੜੇ ਗਿੱਲੇ ਕੱਪੜੇ ਸੀ ਉਹ ਮੈਂ ਕਿਹਾ ਸੁੱਕਣੇ ਪਾ ਦਿੰਦੇ। ਅੱਜ ਕੱਲ੍ਹ ਇਹ ਆ ਕਿ ਮਤਲਬ ਭਾਵੇਂ ਗਿੱਲੇ ਗਿੱਲੇ ਵੀ ਕੱਪੜੇ ਸੁੱਕਣੇ ਪਾ ਦਿਓ ਨਾ, ਤਾਂ ਵੀ ਜਿਹੜੇ ਸੁੱਕ ਜਾਂਦੇ ਆ। ਨਾ ਵੀ ਮਸ਼ੀਨ 'ਚ ਸੁਕਾਓ ਅਤੇ ਇੱਦਾਂ ਪਾ ਦਿਓ ਤਾਂ ਵੀ ਸੁੱਕ ਜਾਣੇ ਸ਼ਾਮ ਤੱਕ ਬਹੁਤ ਜ਼ਿਆਦਾ। ਅਤੇ ਕਿਉਂਕਿ ਧੁੱਪ ਗਰਮੀ ਬਹੁਤ ਜ਼ਿਆਦਾ ਵਾ, ਇਸ ਕਰਕੇ। ਅਤੇ ਚਲੋ ਜੀ, ਸਾਰੇ ਕੰਮ ਕਰ ਲੈਂਦੇ ਹਾਂ ਫਿਨਿਸ਼। ਅਤੇ ਇਹ ਤੋਂ ਬਾਅਦ ਜਿਹੜਾ ਇਹ ਇਹ ਹੈਗਾ ਸ਼ਾਮ ਦਾ ਟਾਈਮ, ਅਤੇ ਸ਼ਾਮ ਨੂੰ ਆਪਾਂ ਸੋਚਿਆ ਸੀ ਕਿ ਅੱਜ ਨਾ ਮਹਿੰਦੀ ਲਾ ਲਈਏ, ਅਤੇ ਮੈਂ ਮਹਿੰਦੀ ਲਗਾ ਲਈ। ਮੈਨੂੰ ਅੱਗੇ ਅੱਗੇ ਜ਼ਰੂਰਤ ਪੈਂਦੀ ਹੈ ਮਹਿੰਦੀ ਲਾਉਣ ਦੀ, ਉਹ ਵੀ ਮਹਿੰਦੀ ਲਾ ਲਾ ਕੇ ਮੈਂ ਆਪਣੇ ਵਾਲਾਂ ਦਾ ਆਪ ਹੀ ਇਹੋ ਹਾਲ ਕਰ ਲਿਆ ਵਾ। ਅਤੇ ਮੈਂ ਪਹਿਲਾਂ ਆਪਣੇ ਲਾ ਲੂੰਗੀ, ਫਿਰ ਮੈਂ ਇੱਥੇ ਮੰਮੀ ਦੀ ਵੀ ਲਾਊਂਗੀ ਮਹਿੰਦੀ। ਅਤੇ ਮੈਨੂੰ ਇਹ ਹੈ ਕਿ ਮੈਂ ਇੱਕ ਵਾਰੀ ਘੋਲਦੀ ਹਾਂ, ਥੋੜ੍ਹੀ ਜਿਹੀ ਮੇਰੇ ਲੱਗਦੀ ਹੈ, ਬਸ ਮੈਂ ਥੋੜ੍ਹੀ ਜਿਹੀ ਆਪਣੇ ਨਾ ਲਗਾ ਕੇ ਅਤੇ ਫਿਰ ਮੈਂ ਮੰਮੀ ਦੇ ਲਗਾ ਦਿੰਦੀ ਹਾਂ। ਵਾਲਾਂ ਦੀ ਗਰੋਥ ਜਿਹੜੀ ਆ ਉਹ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਹੋਈ ਆ, ਕਿਉਂਕਿ ਨਾ ਜਦੋਂ ਜਣੇਪੇ ਵੇਲੇ ਜਿਹੜਾ ਦੇਸੀ ਘਿਓ ਜਿਹੜਾ ਪਾਉਂਦੇ ਨਾ ਆਪਾਂ ਸਿਰ 'ਚ, ਉਹ ਪੈਂਦਾ ਰਿਹਾ ਵਾ ਇੱਕ ਦਿਨ ਛੱਡ ਕੇ, ਅਤੇ ਉਹਦੇ ਨਾਲ ਨਾ ਮੇਰੀ ਗਰੋਥ ਹੋ ਗਈ ਆ। ਇੱਦਾਂ ਹੀ ਮੇਰੇ ਵੱਡੇ ਬੱਚੇ ਵਾਰੀ ਵੀ ਹੋਇਆ ਸੀ ਕਿ ਮੈਂ ਨਾ ਮੇਰੇ ਵਾਲ ਨਹੀਂ ਸੀ ਅੱਛੇ ਅਤੇ ਗਰੋਥ ਵੀ ਨਹੀਂ ਸੀ ਇੰਨੀ, ਅਤੇ ਉਦੋਂ ਵੀ ਜਣੇਪੇ ਵਾਰੀ ਬਹੁਤ ਜ਼ਿਆਦਾ ਘਿਓ ਪਿਆ ਸੀ ਸਿਰ 'ਚ ਅਤੇ ਗਰੋਥ ਜ਼ਿਆਦਾ ਵਧੀਆ ਹੋ ਗਈ ਸੀ। ਹੁਣ ਵੀ ਇਹੀ ਹਾਲ ਆ ਕਿ ਘਿਓ ਪਾਇਆ ਵਾ ਸਿਰ 'ਚ, ਵਾਲਾਂ 'ਚ, ਅਤੇ ਉਹਦੇ ਨਾਲ ਜਿਹੜਾ ਵਾ ਆਪਣੇ ਵਾਲ ਜਿਹੜੇ ਕਾਫੀ ਜ਼ਿਆਦਾ ਅੱਛੇ ਹੋ ਗਏ ਮੇਰੇ ਅਤੇ ਗਰੋਥ ਵੀ ਕਾਫੀ ਜ਼ਿਆਦਾ ਹੋ ਗਈ ਆ। ਅਤੇ ਅੱਛੇ ਲੱਗਦੇ ਆ ਨਾ ਵਾਲ, ਮਤਲਬ ਵਾਲਾਂ ਨਾਲ ਹੀ ਮਤਲਬ ਜਨਾਨੀ ਦੀ ਪਰਸਨੈਲਿਟੀ ਹੁੰਦੀ ਆ, ਸਭ ਦੀ ਪਰਸਨੈਲਿਟੀ ਵਾਲਾਂ ਨਾਲ ਹੀ ਹੁੰਦੀ ਆ। ਅਤੇ ਵਾਲ ਹੋਣੇ ਅਤੇ ਵਾਲਾਂ ਦੀ ਲੈਂਥ ਹੋਣੀ ਬਹੁਤ ਜ਼ਰੂਰੀ ਆ। ਇਹਨਾਂ ਨਾਲ ਕੋਈ ਵੀ ਤੁਸੀਂ ਡਰੈਸ ਪਾਈ ਹੋਏ, ਕੁਛ ਵੀ ਪਾਇਆ ਹੋਏ ਹੈ ਨਾ, ਅਤੇ ਵਾਲ ਆਪਣੇ ਅੱਛੇ ਹੋਣ ਤਾਂ ਬਹੁਤ ਵਧੀਆ ਪਰਸਨੈਲਿਟੀ ਜਿਹੜੀ ਉਹ ਨਿੱਖਰ ਕੇ ਆਉਂਦੀ ਆ। ਅਤੇ ਇੱਥੇ ਮੰਮੀ ਦੇ ਵੀ ਮੈਂ ਲਾ ਦੂੰਗੀ ਮਹਿੰਦੀ। ਚਲੋ ਇਹ ਹੁੰਦਾ ਕਿ ਸਵੇਰੇ ਨਾ ਆਂਟੀ ਜਲਦੀ ਆ ਜਾਂਦੇ ਆ ਕੰਮ ਵਾਲੇ, ਅਤੇ ਉਹਦੇ ਕਰਕੇ ਨਾ ਫਿਰ ਸਵੇਰੇ ਤਾਂ ਬਿਲਕੁਲ ਹੀ ਮਤਲਬ ਟਾਈਮ ਨਹੀਂ ਹੁੰਦਾ ਕਿ ਆਪਾਂ ਮਹਿੰਦੀ ਲਗਾ ਲਈਏ। ਇਸ ਕਰਕੇ ਸ਼ਾਮ ਨੂੰ ਜਿਹੜੀ ਉਹ ਮਹਿੰਦੀ ਲਗਾ ਕੇ ਸਿਰ ਵਗੈਰਾ ਆਪਾਂ ਧੋ ਲਿਆ ਸੀ। ਅਤੇ ਇੱਥੇ ਮੈਂ ਬੇਬੀ ਨੂੰ, ਆਪਣੇ ਬੇਟੇ ਨੂੰ ਮੰਮੀ ਨੂੰ ਫੜਾਇਆ ਅੱਗੇ, ਅਤੇ ਫਿਰ ਮੈਂ ਜਿਹੜੀ ਉਸ ਮੰਮੀ ਦੇ ਮਹਿੰਦੀ ਲਗਾਈ। ਇਹ ਆ ਕਿ ਨਾ ਜਿਹੜੀਆਂ ਜੜ੍ਹਾਂ ਜੜ੍ਹਾਂ ਹੁੰਦੀਆਂ ਨਾ, ਉਹ ਚਿੱਟੀਆਂ ਚਿੱਟੀਆਂ ਗਰੇ ਗਰੇ ਹੋ ਜਾਂਦੀਆਂ ਵਾ, ਉਹਨਾਂ ਨੂੰ ਕਵਰ ਕਰਨਾ ਜ਼ਰੂਰੀ ਹੁੰਦਾ। ਉੱਦਾਂ ਵਾਲ ਤਾਂ ਮਤਲਬ ਸਹੀ ਹੀ ਸਾਰੇ ਅਤੇ ਥੋੜ੍ਹੇ ਬਹੁਤ ਹੀ, ਅਤੇ ਇਸ ਕਰਕੇ ਨਾ ਮੰਮੀ ਦੇ ਵਾਲਾਂ ਨੂੰ ਜਿਹੜੀ ਉਹ ਮੈਂ ਜਿਹੜਾ ਕਲਰ ਲਗਾਇਆ, ਇਹਦੇ ਨਾਲ ਇਹ ਆ ਕਿ ਨਾ ਨਰਿਸ਼ਮੈਂਟ ਜਿਹੀ ਮਿਲ ਜਾਂਦੀ ਹੈ ਵਾਲਾਂ ਨੂੰ ਅਤੇ ਵਾਲ ਬਹੁਤ ਅੱਛੇ ਹੋ ਜਾਂਦੇ ਆ, ਖਿਲੇ ਖਿਲੇ ਜਿਹੇ ਵਾਲ ਹੋ ਜਾਂਦੇ ਆ। ਅਤੇ ਤੇਲ ਵੀ ਲਾਉਣਾ ਬਹੁਤ ਜ਼ਰੂਰੀ ਹੈ ਹਫ਼ਤੇ ਵਿੱਚ ਦੋ ਵਾਰੀ, ਤਾਂ ਮਤਲਬ ਤੇਲ ਨਾਲ ਜੰਪਿੰਗ ਕਰਨੀ ਬਹੁਤ ਜ਼ਰੂਰੀ ਹੈ ਵਾਲਾਂ ਦੀ, ਅਤੇ ਉਹਨਾਂ ਨੂੰ ਵੀ ਮਤਲਬ ਰਾਹਤ ਮਿਲਦੀ ਹੈ ਵਾਲਾਂ ਨੂੰ ਵੀ। ਜਦੋਂ ਅਸੀਂ ਨਹੀਂ ਨਾ ਲਗਾਉਂਦੇ, ਤੇਲ ਵਗੈਰਾ ਨਹੀਂ ਲਗਾਉਂਦੇ ਹੈਗੇ, ਤਾਂ ਵਾਲ ਜਿਹੜੇ ਬਹੁਤ ਰੁੱਖੇ ਹੋ ਜਾਂਦੇ ਆ ਅਤੇ ਉਹਨਾਂ ਨੂੰ ਕਵਰ ਕਰਨਾ ਫਿਰ ਬਹੁਤ ਮੁਸ਼ਕਿਲ ਹੁੰਦਾ ਵਾ। ਇਸ ਕਰਕੇ ਮੇਰੀ ਵੀ ਇਹੀ ਕੋਸ਼ਿਸ਼ ਹੁੰਦੀ ਕਿ ਜਿੱਦਾਂ ਮੈਂ ਸਿਰ ਧੋਣਾ ਅਗਲੇ ਦਿਨ, ਤੇ ਮੈਂ ਰਾਤ ਨੂੰ ਜਿਹੜਾ ਵਾ ਪੂਰੀ ਤੇਲ ਵਗੈਰਾ ਲਗਾ ਕੇ ਨਾ ਸੌਂ ਜਾਂਦੀ ਹਾਂ ਸਿਰ ਬੰਨ੍ਹ ਕੇ, ਅਤੇ ਅਗਲੇ ਦਿਨ ਆਪਾਂ ਜਿਹੜਾ ਉਹ ਵਾਸ਼ ਕਰ ਲੈਂਦੇ ਹਾਂ। ਅਤੇ ਵਲੋਗ ਤੁਹਾਨੂੰ ਚੰਗੇ ਲੱਗਦੇ ਆ ਅਤੇ ਇਹਨਾਂ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਅਤੇ ਪਹਿਲਾਂ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਚਲੋ ਜੀ, ਵਲੋਗ ਨੂੰ ਪੂਰਾ ਵੇਖਿਓ। ਅਤੇ ਇੱਥੇ ਮੇਰਾ ਬੇਟਾ ਵੀ ਫਰੈਸ਼ ਵਗੈਰਾ ਹੋ ਗਿਆ ਸੀ।
ਲਓ ਜੀ, ਆਪਾਂ ਮਹਿੰਦੀ ਲਾ ਲਈ, ਮੈਂ ਵੀ, ਮੰਮੀ ਨੇ ਵੀ ਲਾ ਲਈ। ਤੇ ਇਹ ਮੈਂ ਛੋਟੀਆਂ ਛੋਟੀਆਂ ਬਿੰਦੀਆਂ ਲੈ ਕੇ ਆਈ ਸੀ। ਰੋਣ ਲੱਗ ਗਿਆ, ਸੌਣ ਨੂੰ ਰੋਣ ਡਿਆ। ਚਲੋ ਵਲੌਗ ਦਾ ਇੱਥੇ ਕਰਦੇ ਆ ਐਂਡ। ਤੇ ਵਲੌਗ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਆ ਕਿਸੇ ਅਗਲੇ ਵਲੌਗ 'ਚ, ਤਦ ਤੱਕ ਲਈ ਬਾਏ ਬਾਏ। ਦਾਨਿਸ਼, ਬਾਏ ਕਰ ਦਿਓ, ਬਾਏ ਕਰ ਦਿਓ, ਬਾਏ ਕਰ ਦਿਓ।